ਵੇਖਿਓ, ਆ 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 ਵੇਖਿਓ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਮਮਤਾ ਹੈ।
ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਸਰ, ਮੈਂ ਸਿਸਟਰ ਵੱਲ ਆਈ ਹਾਂ ਤੇ ਉਹ ਮੈਨੂੰ ਕਹਿੰਦੀ 2 ਮਿੰਟ ਬਾਜ਼ਾਰ ਜਾਣਾ। ਮੈਂ ਚੱਲ ਮੈਂ ਤੇਰੇ ਨਾਲ ਚੱਲ ਜਾਂਦੀ ਹਾਂ। ਸਰ, ਮੇਰੇ ਵਿੱਚ ਆ ਕੇ ਵੱਜਾ ਵਾ। ਅੱਗੇ ਵੀ ਉਹਨੇ ਮੈਂ ਦੋ ਤਿੰਨ ਵਾਰੀ ਮੈਨੂੰ ਮੈਂ ਕਿਹਾ ਸੀ ਵੀ ਭਰਾ ਤੂੰ ਹਟ ਜਾ, ਬਦਤਮੀਜ਼ੀ ਨਾ ਮੇਰੇ ਨਾਲ ਕਰ, ਹਟ ਜਾ। ਇਹ ਨਹੀਂ ਟਲਿਆ। ਅੱਜ ਮੇਰੇ ਵਿੱਚ ਇਹਨੇ ਹੱਦ ਹੀ ਪਾਰ ਕਰ ਦਿੱਤੀ। ਅੱਜ ਮੇਰੇ ਵਿੱਚ ਵੱਜਾ ਏ। ਠੀਕ ਹੈ, ਨਾਂ ਉਹਦਾ ਮੰਗਾ ਜੇ ਤੇ 2 ਨੰਬਰ ਗਲੀ 'ਚ ਰਹਿੰਦਾ ਵਾ। 2 ਨੰਬਰ ਗਲੀ 'ਚ ਮੇਰੀ ਭੈਣ ਦਾ ਘਰ ਹੈਗਾ ਵਾ।
ਪਹਿਲਾਂ ਤੁਸੀਂ ਜਾਣਦੇ ਸੀ? ਪਹਿਲਾਂ ਵੀ ਕਦੀ ਕੋਈ ਇਸ ਤਰ੍ਹਾਂ ਦਾ ਤੁਹਾਡੇ ਨਾਲ?
ਹਾਂਜੀ, ਪਹਿਲਾਂ ਮੈਂ ਇਹਨਾਂ ਨੇ ਛੇੜਖਾਨੀ ਕੀਤੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਐਤਕੀ ਮੈਂ ਬਖਸ਼ ਦਿੰਦੀ। ਅੱਜ ਭਾਜੀ ਇਹਨੇ ਹੱਦ ਹੀ ਪਾਰ ਕਰ ਦਿੱਤੀ, ਮੇਰੇ ਵਿੱਚ ਵੱਜਾ, ਮੇਰੀ ਛਾਤੀ ਤੇ ਹੱਥ ਲਾਇਆ ਇਹਨੇ, ਮੇਰੇ ਨਾਲ ਛੇੜਖਾਨੀ ਕੀਤੀ ਇਹਨੇ।
ਕੋਈ ਉਹ ਆਲੇ ਦੁਆਲੇ ਕਿਸੇ ਨਾਲ ਲੋਕਾਂ ਨੇ ਉਹਨੂੰ ਤੁਸੀਂ ਕੁਝ ਕਿਹਾ? ਆਲੇ ਦੁਆਲੇ ਲੋਕ ਖੜੇ ਹੋਣਗੇ ਜਾਂ ਕਿਸੇ ਦੀ ਮਦਦ ਮੰਗੀ?
ਹਾਂਜੀ, ਲੋਕਾਂ ਨੇ ਵੇਖਿਆ ਸਾਰਾ ਕੁਛ ਤੇ ਉਹ ਕਹਿੰਦੇ ਤੁਸੀਂ ਚੌਂਕੀ ਜਾਓ, ਚੌਂਕੀ ਜਾਓ। ਅਸੀਂ ਚੌਂਕੀ ਆਏ ਆ, ਚੌਂਕੀ ਦਰਖਾਸਤ ਦਿੱਤੀ ਮੈਂ ਲਿਖ ਕੇ ਇਹਨਾਂ ਤੇ। ਤੇ ਮੈਂ
ਜਦੋਂ ਤੁਹਾਨੂੰ ਛੇੜਖਾਨੀ ਕੀਤੀ, ਤੁਸੀਂ ਕੁਝ ਕਿਹਾ ਉਹਨੂੰ ਫਿਰ?
ਮੈਂ ਹਾਂਜੀ, ਚਪੇੜਾਂ ਮਾਰੀਆਂ ਮੈਂ ਇਹਨੂੰ, ਚਪੇੜਾਂ ਚਪੂੜਾ ਮਾਰ ਕੇ ਤੇ ਮੈਂ ਬਾਅਦ 'ਚ ਚੌਂਕੀ ਆਈ, ਮੈਂ ਚੌਂਕੀ ਦਰਖਾਸਤ ਦੇ ਦਿੱਤੀ ਲਿਖ ਕੇ ਤੇ ਉਹ ਕਹਿੰਦੇ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਕਰਾਂਗੇ।
ਹੂੰ ਹੂੰ
ਮੈਂ ਬਸ
ਲੋਕਾਂ ਨੇ ਕੋਈ ਉਹਨੂੰ ਨਹੀਂ ਫੜਿਆ ਹੈਗਾ? ਤੁਸੀਂ ਲੋਕਾਂ ਨੇ ਤੁਹਾਡੀ ਹੈਲਪ ਨਹੀਂ ਕੀਤੀ?
ਨਹੀਂ, ਉਹਨੂੰ ਨਹੀਂ ਫੜਿਆ, ਉਹ ਭੱਜ ਗਿਆ ਸੀ ਸਰ।
ਅੱਛਾ ਜੀ, ਹੁਣ ਤੁਸੀਂ ਕਿਹੜੀ ਚੌਂਕੀ ਆਏ ਹੋ?
ਅਸੀਂ ਇੱਧਰ ਆਏ, ਅਨਗੜ੍ਹ ਚੌਂਕੀ ਆਈ ਮੈਂ।
ਹੁਣ ਕੀ ਕਹਿੰਦੇ ਨੇ?
ਉਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ, ਅਸੀਂ ਕਾਰਵਾਈ ਪਾਵਾਂਗੇ। ਭਾਜੀ, ਮੈਂ ਇਹਨਾਂ ਪੁਲਿਸ ਗਾੜੀ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਇਹਦੇ ਤੇ ਪਰਚਾ ਕੀਤਾ ਜਾਵੇ। ਮੈਨੂੰ ਅੱਗੇ ਵੀ ਇਹਨੇ ਦੋ ਤਿੰਨ ਵਾਰੀ ਇਸ ਤਰ੍ਹਾਂ ਕੀਤਾ ਵਾ ਤੇ ਮੈਂ ਇਹ ਗੱਲ ਗੌਰ ਨਹੀਂ ਕੀਤੀ ਹੈਗੀ। ਹੁਣ ਹੱਦ ਕਿਤੇ ਹੱਦ ਹੀ ਪਾਰ ਕਰ ਦਿੱਤੀ ਸਰ। ਨਾ ਉਹਦਾ ਮੰਗਾ ਜੇ, 2 ਨੰਬਰ ਗਲੀ 'ਚ ਰਹਿੰਦਾ ਵਾ, 2 ਨੰਬਰ ਗਲੀ 'ਚ ਮੇਰੀ ਭੈਣ ਰਹਿੰਦੀ ਆ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਰੋਹਿਤ ਨਾਂ ਜੀ ਮੇਰਾ।
ਕਿੱਥੇ ਰਹਿੰਦੇ ਹੋ?
ਮੈਂ 2 ਨੰਬਰ ਗਲੀ 'ਚ ਹੀ ਰਹਿੰਦਾ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਇਸ ਤਰ੍ਹਾਂ ਜੀ, ਇਹ ਲੰਘਣ ਦੇ ਸੀ ਆਪਣੀ ਭੈਣ ਦੇ ਨਾਲ, ਉਹ ਟੈਂਪੂ ਲਾ ਕੇ ਸਰਦਾਰ ਆਇਆ ਵਾ, ਇਹਨਾਂ ਦੇ ਵਿੱਚ ਵੱਜਾ ਵਾ ਤੇ ਉੱਤੋਂ ਇਹਨਾਂ ਨੇ ਫੜਿਆ ਜਦੋਂ ਤੇ ਨਾਲ ਹੀ ਗਾਲਾਂ ਕੱਢਣ ਲੱਗ ਗਿਆ, ਕੁੱਤੀਏ ਚੂੜੀਏ ਛੱਡ ਦੇ ਇਹ ਵੋ।
ਹਾਂਜੀ।
ਬਸ ਇੰਨੇ 'ਚ ਹੀ ਉਹ ਭੱਜ ਗਿਆ ਉਹਨਾਂ ਨੂੰ।
ਕਿੰਨੇ ਵਜੇ ਦਾ ਸਮਾਂ ਸੀ? ਕੀ ਗੱਲ,
ਇਹ ਹੈਗਾ ਜੀ ਕੋਈ 6 ਵਜੇ ਦਾ ਸਮਾਂ, 6 ਵੱਜ ਕੇ 5-10 ਮਿੰਟ ਦਾ ਸਮਾਂ।
ਉਹਨੇ ਪੀਤੀ ਹੋਈ ਸੀ ਜਾਂ ਵੈਸੇ ਨਸ਼ਾ ਕੀਤਾ ਹੋਇਆ?
ਉਹ ਰੱਬ ਜਾਣੇ, ਡਿੱਗਦਾ ਤੇ ਆਣ ਹੀ ਦਿਆ ਸੀ ਟੈਂਪੂ ਲਾ ਕੇ।
ਹਾਂਜੀ, ਤੇ ਮੌਕੇ ਤੇ ਲੋਕ ਇਕੱਠੇ ਹੋਏ ਸੀ ਲੋਕਾਂ
ਬਾਕੀ ਮੌਕੇ ਤੇ ਵਾਹ ਵਾਹ ਗਲੀ ਇਕੱਠੀ ਹੋਈ ਜੀ, 2 ਨੰਬਰ ਗਲੀ।
ਤੇ ਫਿਰ ਉੱਥੋਂ ਭੱਜ ਗਏ ਜਾਂ
ਉੱਥੋਂ ਭੱਜ ਗਿਆ ਜੀ, ਕਿਸੇ ਦੇ ਅੰਦਰ ਵੜ ਗਿਆ, ਉਹਨਾਂ ਨੇ ਭਜਾਤਾ ਜੀ।
ਹੁਣ ਤੁਸੀਂ ਇਹਨਾਂ ਦੇ ਨਾਲ ਇੱਥੇ ਚੌਂਕੀ ਆਏ ਹੋ, ਕੀ ਮੰਗ?
ਬਸ ਇਹੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅੱਗੇ ਵੀ ਦੋ ਤਿੰਨ ਵਾਰੀ ਇਹਨਾਂ ਨੇ ਕਹਿੰਦੇ ਵਾਰਨਿੰਗ ਦਿੱਤੀ ਹੈ ਕਿ ਵਾਰਨਿੰਗ ਤੋਂ ਬਾਵਜੂਦ ਵੀ ਫਿਰ ਵੀ ਛੇੜਿਆ ਅੱਜ। ਅੱਜ ਵੱਧ ਗਿਆ ਵਾ ਹਰਕਤ ਤੋਂ।
ਕੀ ਲੱਗਦਾ ਕਿ ਇਸ ਤਰ੍ਹਾਂ ਕੋਈ ਵੀ ਘਰ 'ਚ ਸੁਰੱਖਿਅਤ ਨਹੀਂ ਹੋਏਗਾ, ਬਾਹਰ ਵੀ ਕੋਈ ਸੁਰੱਖਿਅਤ ਨਹੀਂ ਹੋ ਸਕਦਾ?
ਨਹੀਂ ਮਹਾਰਾਜ, ਇਸ ਤਰ੍ਹਾਂ ਦੇ ਕਿਸੇ ਦੀ ਸੇਫ ਸਾਈਡ ਨਹੀਂ, ਹਰ ਧੀਆਂ ਭੈਣਾਂ ਵਾਲੀਆਂ ਗਲੀਆਂ ਘਰ ਆ ਸਾਰੇ ਲਾਗੇ ਲਾਗੇ, ਤੇ ਕੋਈ ਸੇਫ ਥੋੜੀ ਹੈਗਾ ਜੇ ਫਿਰ ਇਸ ਤਰ੍ਹਾਂ ਜੇ ਕੋਈ ਪਰਚਾ ਨਹੀਂ ਉੱਤੇ ਹੋਏਗਾ।
ਮੰਗ ਕੀ ਕਰਦੇ ਹੋ?
ਮੰਗ ਇਹੀ, ਉੱਤੇ ਪਰਚਾ ਹੋਣਾ ਚਾਹੀਦਾ ਜੀ ਬਸ, ਤੇ ਗਾਂਹ ਵਾਸਤੇ ਦੁਨੀਆ ਨੂੰ ਸਬਕ ਆ ਜੇ।
ਫਤਿਹ ਸਿੰਘ ਕਲੋਨੀ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਔਰਤ ਵੱਲੋਂ ਕਿਹਾ ਗਿਆ ਕਿ ਉਸ ਨੂੰ ਕਿਸੇ ਵਿਅਕਤੀ ਵੱਲੋਂ ਛੇੜਿਆ ਗਿਆ ਤੇ ਉਸ ਨਾਲ ਜਾਤੀ ਸੂਚਕ ਸ਼ਬਦ ਵੀ ਬੋਲੇ।
ਇਹ ਮਮਤਾ ਵਾਈਫ ਆਫ ਬਲਦੇਵ ਰਾਜ ਸ਼ਰਮਾ, ਗਲੀ ਨੰਬਰ 25, ਫਤਿਹ ਸਿੰਘ ਕਲੋਨੀ ਨੇ ਦਰਖਾਸਤ ਦਿੱਤੀ ਹੈ ਭੁਪਿੰਦਰ ਸਿੰਘ ਦੇ ਅਗੇਂਸਟ।
ਜੀ। ਅੱਛਾ ਜੀ।
ਇਹਦੇ ਸਬੰਧ ਵਿੱਚ ਤਸਦੀਕ ਚੱਲ ਰਹੀ ਹੈ, ਜੈਸੀ ਸੂਰਤ ਹੋਏਗੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਜੀ।
ਉਸ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰੀ ਉਸ ਨਾਲ ਛੇੜਖਾਨੀ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਵਾਰੀ
ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਜੀ ਸਾਰੀ।
ਹੁਣ ਕੋਈ ਕਾਰਵਾਈ ਕੀਤੀ ਉਸ ਤੱਕ?
ਤਸਦੀਕ ਚੱਲ ਰਹੀ ਹੈ, ਤਸਦੀਕ ਤੋਂ ਬਾਅਦ ਕਾਰਵਾਈ ਕਰ ਲੈਂਗੇ।